ਆਪਾਂ ਇੱਧਰ ਉੱਚੇ ਥਾਂ ਤੇ ਆ ਜਾਓ, ਇਕੱਠ ਕਰੋ ਯਾਰ ਇਹਨੂੰ।
ਕਿਉਂਕਿ ਪਰੇ ਨੂੰ ਕਰ ਲਓ।
ਠੀਕ ਹੈ ਭਾਈ, ਖੁੱਲੇ ਹੋਵੋ ਵੀਰੇ, ਖੁੱਲੇ ਹੋ ਜਗੇ, ਖੁੱਲੇ ਹੋਵੋ ਯਾਰ, ਪੂਰੇ ਪੂਰੇ ਖੁੱਲੇ ਹੋ ਕੇ ਫੋਟੋ ਕਰਾਓ।
ਸਾਰੇ ਸਤਿਕਾਰਯੋਗ ਹਜੇ ਕੋਈ ਪਿੱਛੇ ਆ ਜਾਓ ਭਾਈ।
ਸਾਥੀਓ, ਬੇਨਤੀ ਆ ਵੀ ਘੇਰਾ ਵੱਡਾ ਕਰਕੇ ਸਾਰਿਆਂ ਦੀ ਫੋਟੋ ਆਵੇ ਯਾਰ। ਆਓ ਇੱਧਰ ਨੂੰ ਆਓ ਸਾਰੇ ਜਣੇ।
ਯਾਰ, ਫੋਟੋ ਸਾਰਿਆਂ ਦੀ ਆਉਣ ਦਿਓ।
Dhaliwal ਸਾਹਿਬ, ਤੁਸੀਂ ਪਿੱਛੋਂ ਫੋਟੋ ਖਿੱਚੋ, ਸਾਰਿਆਂ ਦੀ ਆਵੇ। ਮੇਰੀ ਤਾਂ ਆ ਜਾਣੀ ਆ, ਤੁਸੀਂ ਸਾਰਿਆਂ ਦੀ ਆ ਸਾਰਿਆਂ ਦੀ ਫੋਟੋ ਆਵੇ ਯਾਰ, ਪਤਾ ਲੱਗੇ ਵੀ ਕੱਟ।
ਯਾਰ ਪਿੱਛੋਂ ਹੋ ਕੇ ਲੈ ਯਾਰ, ਪੂਰੀ ਆਊਗੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਲਾਜ਼ਮ ਤੇ ਪੈਨਸ਼ਨਰ ਏਕਤਾ ਜਿੰਦਾਬਾਦ, ਮੁਲਾਜ਼ਮ ਤੇ ਪੈਨਸ਼ਨਰ ਏਕਤਾ ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ ਪੱਕੇ। ਡੀਏ ਦੇ ਕਿਸ਼ਤਾਂ ਦਾ ਬਕਾਇਆ ਜਾਰੀ ਕਰੋ, ਜਾਰੀ ਕਰੋ। ਦੋ ਪੁਆਇੰਟ ਉਨਾਹਠ ਗੁਣਾਂਕ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਵੀਂ ਰੈਗੂਲਰ ਭਰਤੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੰਗਾਂ ਮੰਨ ਕੇ ਮੁੱਕਰਨ ਵਾਲੀ ਤੇਰਾਂ ਵਾਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰਾਂ ਵਾਰ ਮੁੱਖ ਮੰਤਰੀ ਮੀਟਿੰਗ ਰੱਖ ਕੇ ਮੁੱਕਰਨ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਹੁਣ ਗਗਨ ਸਿੰਘ ਜੀ ਭੁੱਲਰ ਇਹ ਤੇ ਸਾਡੇ ਸਾਥੀ ਮੰਗ ਪੱਤਰ ਦੇਣਗੇ ਸਾਡੇ ਪੀਏ ਸਾਹਿਬ ਨੂੰ, ਤੇ ਕਿਉਂਕਿ ਗਿੱਲ ਸਾਹਿਬ ਆਪਣੇ ਰੁਝੇਵਾਂ ਕਾਰਨ ਕਿਤੇ ਬਿਜੀ ਆ।
ਅੱਛਾ ਜੀ, ਇੱਕ ਅਸੀਂ ਬੇਨਤੀ ਤੁਹਾਨੂੰ ਸਾਰੇ ਸਾਂਝੇ ਫਰੰਟ ਦੇ ਵੱਲੋਂ ਇਹ ਕਰਨੀ ਚਾਹੁੰਦੇ ਆ ਵੀ ਵਿਧਾਨ ਸਭਾ ਦਾ ਬਜਟ ਸੈਸ਼ਨ ਮੂਹਰੇ ਆਉਣ ਵਾਲਾ ਜੀ। ਉਸ ਬਜਟ ਸੈਸ਼ਨ ਤੋਂ ਪਹਿਲਾਂ ਪੰਦਰਾਂ ਦਿਨ ਜਿਹੜੇ ਹਲਕਿਆਂ ਦੇ ਇੰਚਾਰਜ ਨੇ ਜਾਂ ਜਿਹੜੇ ਐਮ ਐਲ ਏ ਨੇ, ਉਹਨਾਂ ਦੇ ਜਿਹੜੇ ਵਿਧਾਨ ਸਭਾ ਦੇ ਵਿੱਚ ਸਵਾਲ ਜਿਹੜੇ ਆ ਪਹੁੰਚ ਜਾਂਦੇ ਆ ਜੀ। ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਆ ਬਈ ਮੁਲਾਜ਼ਮਾਂ ਪੈਨਸ਼ਨਰਾਂ ਦੇ ਵਾਸਤੇ ਆਉਣ ਵਾਲੇ ਬਜਟ ਦੇ ਵਿੱਚ ਕੀ ਤੁਸੀਂ ਸਪੈਸ਼ਲ ਰੱਖੋਗੇ, ਇਹ ਸਾਡਾ ਸਵਾਲ, ਤਾਂ ਕਿ ਇਹਨਾਂ ਦੀਆਂ ਸਮੱਸਿਆਵਾਂ ਇਹਨਾਂ ਦੇ ਉੱਤੇ ਪੈਨਸ਼ਨਰਾਂ ਦੇ ਉੱਤੇ ਦੋ ਪੁਆਇੰਟ ਉਨਾਹਠ ਦਾ ਗੁਣਾਂਕ, ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਗੱਲ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦੀ ਗੱਲ, ਇਹ ਸਾਰੀਆਂ ਜਿਹੜੀਆਂ ਮੰਗਾਂ ਨੇ ਜਿਹੜੀਆਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਜੁੜੀਆਂ ਨੇ, ਇਹਨਾਂ ਨੂੰ ਜੋੜ ਕੇ ਇੱਕ ਸਵਾਲ ਤੁਸੀਂ ਕਿਰਪਾ ਕਰਕੇ ਅੱਜ ਹੀ ਤਿਆਰ ਕਰੋ ਤੇ ਵਿਧਾਨ ਸਭਾ ਵੱਲ ਨੂੰ ਉਹ ਜਿਹੜਾ ਭੇਜੋ, ਤਾਂ ਕਿ ਉਸ ਸਵਾਲ ਨੂੰ ਸਾਡੇ ਐਮ ਐਲ ਏ ਸਾਹਿਬ ਜਿਹੜੇ ਆ ਉਹ ਵਿਧਾਨ ਸਭਾ 'ਚ ਉਠਾਉਣ ਜੀ, ਇਹ ਸਮੇਤ ਮੰਗ ਪੱਤਰ
ਸਮੇਤ ਮੰਗ ਪੱਤਰ,
ਇਹਦੇ ਵਿੱਚ ਲਿਖੀਆਂ
ਸਾਰੀਆਂ ਮੰਗਾਂ ਲਿਖੀਆਂ ਹੋਈਆਂ ਜੀ ਟੋਟਲੀ।
ਹਾਂ, ਇਹਨਾਂ ਨੂੰ ਦਿਓ ਮਾੜਾ ਆ ਇਹਨਾਂ ਨੂੰ
ਅਸੀਂ ਅਸੀਂ ਇਹ ਵੀ ਤੁਹਾਨੂੰ ਕਹਿੰਦੇ ਆ ਵੀ ਜੇ ਤੁਹਾਨੂੰ ਕੋਈ ਸਵਾਲ ਬਣਾਉਣ ਦੇ ਵਿੱਚ ਕੋਈ ਸਾਡੀ ਹੈਲਪ ਦੀ ਲੋੜ ਆ ਤਾਂ ਸਾਂਝਾ ਫਰੰਟ ਜਿਹੜਾ ਪੰਜਾਬ ਦਾ, ਉਹ ਤੁਹਾਨੂੰ ਇਹ ਜਿਹੜਾ ਸਵਾਲ ਬਣਾਉਣ ਦੇ ਵਿੱਚ ਤੁਹਾਡੀ ਮਦਦ ਵੀ ਕਰ ਸਕਦਾ।
ਗਗਨਾ ਫੜਾਓ ਇਹਨਾਂ ਨੂੰ ਮਾੜਾ।
ਤੁਸੀਂ ਅੱਜ ਗਿੱਲ ਸਾਹਿਬ ਹੈ ਨਹੀਂ ਇੱਥੇ,
ਠੀਕ ਹੈ ਜੀ,
ਆਓ ਠੀਕ, ਮਾੜਾ ਉੱਚੀ ਬੋਲੋ ਜੀ।
ਕਿਸੇ ਰਜੇਵਿਆਂ ਕਾਰਨ ਗਏ ਆ, ਤੇ ਤੁਸੀਂ ਆਪਦੇ ਕੋਈ ਦੋ ਮੈਂਬਰ ਜਾਂ ਤਿੰਨ ਮੈਂਬਰ ਕਿਸੇ ਵੀ ਟਾਈਮ ਟਾਈਮ ਲੈ ਕੇ।
ਠੀਕ ਹੈ ਜੀ, ਨਹੀਂ, ਤੁਸੀਂ ਟਾਈਮ ਦਿਓ ਜੀ, ਅਸੀਂ ਤਾਂ ਆ ਕੇ ਟਾਈਮ ਲਿੱਤਾ ਪਰ ਸਾਨੂੰ ਮਿਲਿਆ ਨਹੀਂ। ਇਹ ਤੁਸੀਂ ਸਾਨੂੰ ਟਾਈਮ ਕਨਵੇ ਕਰ ਦਿਓ, ਇਹਨਾਂ ਤੇ ਫੋਨ ਨੰਬਰ ਲਿਖੇ ਆ ਕਨਵੀਨਰਾਂ ਦੇ, ਤੁਸੀਂ ਸਾਨੂੰ ਟਾਈਮ ਦੇ ਦਿਓ, ਜਦੋਂ ਆਖੋਗੇ ਦੋ ਜਣੇ ਆ ਕੇ ਇੱਥੇ ਤੁਹਾਡੇ ਨਾਲ ਸਵਾਲ ਰੈਡੀ ਕਰਾ ਜਾਣਗੇ ਜੀ।
ਓਏ ਫਿਰ ਮੈਂ ਨੰਬਰ ਲਿਖੇ ਹੋਏ ਆ। ਚਲੋ, ਮੈਂ ਗਿੱਲ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਟਾਈਮ ਦਿੱਤਾ ਜਾਊਗਾ ਤੇ ਜ਼ਰੂਰ ਤੁਹਾਡੀਆਂ ਮੰਗਾਂ ਉਠਾਈਆਂ ਜਾਣਗੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ, ਧੰਨਵਾਦ।
ਆ ਤੁਹਾਡੇ ਵਾਸਤੇ ਇਹਦੇ ਪਿਛਲੇ ਪਾਸੇ ਨਾ ਜੀ ਆ ਮੰਗ ਪੱਤਰ ਲੱਗੇ ਹੋਏ ਆ ਪੂਰੇ ਦਾ ਪੂਰਾ, ਆ ਡਿਟੇਲ।
ਹਾਂ, ਕੋਈ ਗੱਲ।
ਪੰਜਾਬ ਸਰਕਾਰ ਮੁਰਦਾਬਾਦ, ਮੰਗਾਂ ਨਹੀਂ ਮੰਨਦੀ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ। ਦੋ ਸੌ ਅਠਵੰਜਾ ਮਹੀਨੇ ਦਾ ਡੀਏ ਦਾ ਕਿਸ਼ਤਾਂ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ। ਕੱਚੇ ਕਾਮੇ ਪੱਕੇ ਕਰੋ, ਆਊਟਸੋਰਸ ਭਰਤੀ ਬੰਦ ਕਰੋ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।